ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 6 ਦਿਨਾਂ ਦੇ ਮੌਸਮ ਦੀ, ਯਾਨੀ ਕਿ ਕੱਲ੍ਹ 4 ਤਰੀਕ ਹੈ। 4 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਲਗਭਗ 8 ਵੱਜ ਰਹੇ ਆ ਤੇ ਦਿਨ ਹੈ ਜੀ ਅੱਜ 3 ਜਨਵਰੀ। ਅੱਜ ਆਉਂਦੀ ਜਿਹੜੀ ਰਾਤ ਹੈ 3 ਜਨਵਰੀ ਦੀ ਆਪਾਂ ਗੱਲ ਕਰ ਰਹੇ ਹਾਂ। ਸੋ ਜੇਕਰ ਆਉਂਦੇ ਦਿਨਾਂ ਦੀ ਮੌਸਮ ਦੀ ਗੱਲ ਕਰੀਏ, ਧੁੰਦਾਂ ਦੇ ਪੱਖ ਤੋਂ ਧੁੰਦਾਂ ਲਗਾਤਾਰ ਜਿਹੜੀਆਂ ਨੇ ਜਾਰੀ ਨੇ। ਧੁੰਦ ਜਿਹੜੀ ਆ ਉੱਪਰਲੇ ਪੱਧਰ 'ਤੇ ਅਸਮਾਨ ਦੇ ਉੱਤੇ ਛਾਈ ਹੋਈ ਹੈ ਅਤੇ ਜਿਹਦੇ ਨਾਲ ਧੁੱਪ ਜਿਹੜੀ ਆ ਘੱਟ ਲੱਗ ਰਹੀ ਹੈ, ਜਿਹਦੇ ਨਾਲ ਤਾਬੜਤੋੜ ਠੰਡ ਦਾ ਕਹਿਰ ਹੈ ਜਿਹੜਾ ਵੇਖਣ ਨੂੰ ਮਿਲ ਰਿਹਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਮੁੱਖ ਤੌਰ 'ਤੇ ਗੱਲ ਕਰਨੀ ਹੈ ਕਿ ਇੱਕ ਸਿਸਟਮ ਆ ਰਿਹਾ। ਇਸ ਸਿਸਟਮ ਬਾਰੇ ਅਸੀਂ ਤੁਹਾਨੂੰ ਅਪਡੇਟ ਦਿੰਦੇ ਆ ਰਹੇ ਹਾਂ ਕਿ ਇਹ 5, 6, 7 ਦੇ ਲਾਗੇ ਛਾਗੇ ਆਵੇਗਾ। ਸੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੇ ਛਰਾਟੇ, ਹਲਕੀ ਕਿਣਮਿਣ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ। ਉਹ ਕਿਹੜੇ ਜ਼ਿਲ੍ਹੇ ਹੋਣਗੇ, ਇਹ ਤੁਹਾਨੂੰ ਹੋਰ ਲਾਗੇ ਜਾ ਕੇ ਤੁਹਾਨੂੰ ਜਿਹੜੇ ਜ਼ਿਲ੍ਹਾਵਾਰ ਅੰਕੜੇ ਆ ਤੁਹਾਨੂੰ ਦਿੱਤੇ ਜਾਣਗੇ। ਇਹ ਸਿਸਟਮ ਹੈ ਜਿਹੜਾ 6, 7, 8 ਨੂੰ ਵੀ ਲੱਗ ਸਕਦਾ, 7, 8, 9 ਨੂੰ ਵੀ ਲੱਗ ਸਕਦਾ। ਜਦੋਂ ਇਹ ਸਿਸਟਮ ਲਾਗੇ ਆਵੇਗਾ, ਇਹਦੀ ਜਾਣਕਾਰੀ ਤੁਹਾਨੂੰ ਖੁੱਲ੍ਹ ਕੇ ਦਿੱਤੀ ਜਾਵੇਗੀ, ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਫਿਲਹਾਲ ਇਹ ਸਿਸਟਮ ਦੇ ਵਿੱਚ ਵੱਡੇ ਮੀਂਹ ਦੇ ਆਸਾਰ ਨਹੀਂ, ਹਲਕੇ ਟੁੱਟਵੇਂ ਛਰਾਟੇ ਦੇ ਆਸਾਰ ਜ਼ਰੂਰ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਵੱਡੇ ਮੀਂਹ ਦੇ 10 ਜਨਵਰੀ ਤੱਕ ਕੋਈ ਆਸਾਰ ਨਹੀਂ ਹੈ ਜੀ ਅਤੇ ਲਗਭਗ ਕੁੱਲ ਮਿਲਾ ਕੇ ਮੌਸਮ ਜਿਹੜਾ ਆ ਜਿਸ ਤਰ੍ਹਾਂ ਦਾ ਚੱਲ ਰਿਹਾ, ਇਸੇ ਤਰ੍ਹਾਂ ਦਾ ਚੱਲਦੇ ਰਹਿਣ ਦੇ ਆਸਾਰ ਹੋਣਗੇ। ਅਤੇ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਨਜ਼ਰ ਲਾਉਂਦੇ ਹਾਂ ਜੋ ਅੱਜ ਜਾਰੀ ਕੀਤੀ ਆ ਭਾਰਤੀ ਮੌਸਮ ਵਿਭਾਗ ਨੇ, 3 ਜਨਵਰੀ ਦੀ ਤਰੀਕ ਆ ਜਿਹੜੀ ਪਾਈ ਹੋਈ ਹੈ। 3 ਤੋਂ ਲੈ ਕੇ 6, ਘੱਟੋ ਘੱਟ 5-6 ਤਰੀਕਾਂ ਤੱਕ ਕੋਲਡ ਵੇਵ ਯਾਨੀ ਕਿ ਸੀਤ ਲਹਿਰ, ਪਲੱਸ ਨਾਲ ਜਿਹੜੇ ਆ ਵੈਰੀ ਡੈਂਸ ਫੋਗ ਯਾਨੀ ਕਿ ਸੰਘਣੀ ਧੁੰਦ ਦੇ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ। ਇਹ ਅਲਰਟ ਉਸ ਤੋਂ ਬਾਅਦ ਵੀ ਲਾਗੂ ਰਹਿਣਗੇ। ਕੁੱਲ ਮਿਲਾ ਕੇ 10 ਜਨਵਰੀ ਤੱਕ ਮੌਸਮ ਜਿਉਂ ਦਾ ਤਿਉਂ ਬਣੇ ਰਹਿਣ ਦੇ ਆਸਾਰ ਨੇ। ਸਿਸਟਮ ਇੱਕ ਵਿੱਚ ਜ਼ਰੂਰ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਉਹਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਕਿਹੜੇ ਜ਼ਿਲ੍ਹੇ ਹੋਣਗੇ, ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਸਪਸ਼ਟ ਅੰਕੜੇ ਜਿਹੜੇ ਆ ਦਿੱਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।